ਕੀ ਕੁਝ ਮਾਹੌਲ ਹੈ ਮੰਦਰਾਂ ਦੇ ਵਿੱਚ ਜਿਹੜੇ ਕਿ ਸ਼ਰਧਾਲੂ ਪਹੁੰਚ ਰਹੇ ਨੇ ਪੂਜਾ ਅਰਚਨਾ ਕਰਨ ਦੇ ਲਈ, ਸ਼ਿਵ ਬਾਬਾ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ ਆਪਣੀਆਂ ਪ੍ਰਾਰਥਨਾਵਾਂ ਕੀਤੀਆਂ ਜਾ ਰਹੀਆਂ ਨੇ, ਕੀ ਕੁਝ ਇਸ ਵੇਲੇ ਮਾਹੌਲ ਹੈ?
ਕਾਫੀ ਵੱਡਾ ਜਿਹੜਾ ਦਿਨ ਹੈ ਹਿੰਦੁਸਤਾਨ ਚ, ਦੁਨੀਆ ਭਰ ਦੇ ਵਿੱਚ ਜਿਹੜਾ ਹੈ ਭਗਵਾਨ ਸ਼ਿਵ ਦੀ ਜਿਹੜੀ ਹੈ shivratri ਦਾ ਤਿਉਹਾਰ ਬੜਾ ਧੂਮਧਾਮ ਨਾਲ ਮਨਾਇਆ ਜਾਂਦਾ।
ਜੀ।
ਫਿਲਹਾਲ ਪਟਿਆਲਾ ਦੀ ਗੱਲ ਕਰੀਏ, ਪਟਿਆਲਾ ਦੇ ਇਸ ਵਕਤ ਮੈਂ ਇੱਕ ਪ੍ਰਾਚੀਨ ਮੰਦਿਰ ਦੇ ਵਿੱਚ ਖੜਾ ਜਿਹੜਾ ਇਤਿਹਾਸ ਵੀ ਜਾਣਾਂਗੇ। ਫਿਲਹਾਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਰਾਤ ਬਾਰਾਂ ਵਜੇ ਤੋਂ ਬਾਅਦ ਜਿਹੜੇ ਸ਼ਰਧਾਲੂ ਜਿਹੜੇ ਹੈਗੇ ਨੇ ਉਹ ਲਾਈਨਾਂ ਤੇ ਲਾਈਨਾਂ ਜਿਹੜੀਆਂ ਉਹਦੇ ਲੱਗ ਜਾਂਦੀਆਂ ਨੇ। ਇਹ ਮੰਦਿਰ ਜਿਹੜਾ ਹੈਗਾ ਭੂਤਨਾਥ ਮੰਦਿਰ ਦੇ ਨਾਮ ਤੋਂ ਜਿਹੜਾ ਹੈਗਾ ਬਹੁਤ ਸਾਲ ਪੁਰਾਣਾ ਜਿਹੜਾ ਮੰਦਿਰ ਹੈ। ਉਹ ਇੱਥੇ ਲੋਕ ਜਿਹੜੇ ਨੇ ਕਾਫੀ ਦੂਰੋਂ ਦੂਰੋਂ ਹੋਰ ਸਟੇਟਾਂ ਤੋਂ ਵੀ ਜਿਹੜੇ ਲੋਕ ਨੇ ਉਹ ਇੱਥੇ ਆਉਂਦੇ ਨੇ। ਫਿਲਹਾਲ ਤਸਵੀਰਾਂ ਬਾਹਰ ਦੀਆਂ ਤੁਹਾਨੂੰ ਦਿਖਾ ਦਿੰਦੇ ਆ ਕਿਸ ਤਰ੍ਹਾਂ ਜਿਹੜਾ ਹੈਗਾ ਬਾਹਰ ਸ਼ਰਧਾਲੂ ਜਿਹੜੇ ਇਹਨਾਂ ਛੇ ਤੋਂ ਜਿਹੜਾ ਰਾਤ ਬਾਰਾਂ ਵਜੇ ਤੋਂ ਲੈ ਕੇ shivratri ਵਾਲੇ ਦਿਨ ਜਿਹੜਾ ਹੈ ਤੁਸੀਂ ਦੇਖ ਸਕਦੇ ਹੋ ਲੰਬੀ ਲੰਬੀ ਲਾਈਨਾਂ ਦੇ ਕਤਾਰਾਂ ਦੇ ਵਿੱਚ ਕਿਲੋਮੀਟਰਾਂ ਦੇ ਹਿਸਾਬ ਨਾਲ ਜਿਹੜੀਆਂ ਉਰੇ ਕਤਾਰਾਂ ਲੱਗੀਆਂ ਹੋਈਆਂ ਨੇ। ਉਹ ਫਿਲਹਾਲ ਅੰਦਰ ਵੀ ਅਸੀਂ ਦਰਸ਼ਨ ਵੀ ਜ਼ਰੂਰ ਕਰਦੇ ਹਾਂ ਮੰਦਿਰ ਦੇ ਅੰਦਰ। mahashivratri ਵਾਲੇ ਦਿਨ ਅੱਜ ਜਿਹੜਾ ਹੈਗਾ ਜਿਹੜਾ ਲੋਕ ਇੱਥੇ ਜਿਹੜੇ ਨੇ ਸ਼ਰਧਾਲੂ ਜਿਹੜੇ ਨੇ ਅੱਜ ਰਾਤ ਬਾਰਾਂ ਵਜੇ ਤੋਂ ਬਾਅਦ ਵੀ ਜਿਹੜਾ ਇੱਥੇ ਸ਼ੁਰੂ ਹੋ ਚੁੱਕੇ ਨੇ। ਇਹਦਾ ਇਤਿਹਾਸ ਵੀ ਬੜਾ ਜਿਹੜਾ ਢਾਈ ਸੌ ਸਾਲ ਪੁਰਾਣਾ ਹੈ ਹੈਗਾ ਉਹ ਪਟਿਆਲਾ ਦੇ ਵਿੱਚ ਹੈਗਾ। ਉਹ ਰਾਤ ਬਾਰਾਂ ਵਜੇ ਤੋਂ ਬਾਅਦ ਜਿਹੜਾ ਸ਼ਰਧਾਲੂ ਇੱਥੇ ਸ਼ੁਰੂ ਹੋ ਜਾਂਦੇ ਨੇ ਮੱਥਾ ਟੇਕਣ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਪਟਿਆਲਾ ਦਾ ਇਹ ਭੂਤਨਾਥ ਮੰਦਿਰ ਹੈ, ਕਿਸ ਤਰ੍ਹਾਂ ਜਿਹੜਾ ਸ਼ਰਧਾਲੂ ਦੀਆਂ ਕਤਾਰਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ ਜੀ। ਤੇ ਹੋਰ ਵੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਦੂਰ ਦੂਰ ਕਿਲੋਮੀਟਰਾਂ ਦੇ ਹਿਸਾਬ ਨਾਲ ਜਿਹੜਾ ਰਾਤ ਬਾਰਾਂ ਵਜੇ ਤੋਂ ਬਾਅਦ ਜਿਹੜਾ ਇਹਦੇ ਸ਼ਰਧਾਲੂ ਜਿਹੜਾ ਮੱਥਾ ਟੇਕਣ ਆ ਜਾਂਦੇ ਨੇ ਜੀ।
ਸੋ ਬੇਹੱਦ ਮਹੱਤਤਾ ਹੁੰਦੀ ਹੈ ਅੱਜ shivratri ਦਾ ਤਿਉਹਾਰ ਹੈ, ਜਿੱਥੇ ਕਿ ਰੌਣਕਾਂ ਵੀ ਲੱਗੀਆਂ ਹੁੰਦੀਆਂ ਨੇ, ਬੇਹੱਦ ਜਿਹੜੀ ਕਿ ਲੋਕਾਂ ਨੂੰ ਇੰਤਜ਼ਾਰ ਰਹਿੰਦਾ, ਖਾਸ ਕਰਕੇ ਜਿਹੜੇ ਕਿ ਸ਼ਿਵ ਭਗਤ ਹੁੰਦੇ ਨੇ ਉਹਨਾਂ ਦੇ ਲਈ ਬੇਹੱਦ ਖਾਸ ਇਹ ਤਿਉਹਾਰ ਹੁੰਦਾ ਹੈ। ਬੇਹੱਦ ਸ਼ਰਧਾ ਭਾਵਨਾ ਦੇ ਵਿੱਚ ਸਰਾਬੋਰ ਹੋ ਕੇ ਅੱਜ ਦੇ ਦਿਨ ਪਹੁੰਚਦੇ ਨੇ ਮੰਦਰਾਂ ਦੇ ਵਿੱਚ, ਸ਼ਰਧਾ ਭਾਵਨਾ ਦੇ ਵਿੱਚ ਪੂਜਾ ਅਰਚਨਾ ਕਰਦੇ ਨੇ। ਸੋ ਹੋਰ ਤੁਸੀਂ ਮੈਂ ਚਾਹਾਂਗਾ ਕਿ ਦਰਸ਼ਕ ਜਿਹੜੇ ਲੋਕ ਇੱਥੇ ਪਹੁੰਚੇ ਨੇ ਸ਼ਰਧਾਲੂਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ ਕਿ ਕੀ ਕੁਝ ਕਿੰਨਾ ਕੁ ਮਹੱਤਵ ਰੱਖਦਾ ਹੈ ਉਹਨਾਂ ਦੇ ਲਈ, ਤੇ ਅੱਜ ਦਾ ਜਿਹੜਾ ਕਿ ਕੀ ਪ੍ਰੋਗਰਾਮ ਹੈ, ਜਾਗਰਣ ਵੀ ਕੀਤਾ ਜਾਂਦਾ ਹੈ ਜਗ੍ਹਾ ਜਗ੍ਹਾ ਤੇ, ਜਿਹੜਾ ਕਿ ਸ਼ਾਮ ਨੂੰ ਸ਼ਿਵਜੀ ਦਾ ਵਿਆਹ ਦੀ ਤਿਆਰੀ ਵੀ ਕੀਤੀ ਜਾਂਦੀ ਹੈ।
ਸੋ ਬਿਲਕੁਲ ਪਟਿਆਲਾ ਦੀ ਇੱਕ ਹੋਰ ਚੀਜ਼ ਸ਼ਰਧਾਲੂ ਨਾਲ ਵੀ ਗੱਲ ਕਰਦੇ, ਇੱਕ ਹੋਰ ਚੀਜ਼ ਵੀ ਦੱਸ ਦਿੰਦਾ, ਪਟਿਆਲਾ ਦੇ ਵਿੱਚ ਜਿਹੜੀ shivratri ਦਾ ਜਿਹੜਾ ਤਿਉਹਾਰ ਹੈ ਬਹੁਤ ਜਿਹੜਾ ਹੈਗਾ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਦੇਖਣ ਆਉਂਦੇ ਨੇ, ਕਿਉਂਕਿ ਉਸ ਦਿਨ ਜਿਹੜਾ ਹੈਗਾ ਸਵਰਨ ਪਾਲਕੀ ਔਰ ਹੀਰਿਆਂ ਨਾਲ ਜੜਿਆ ਹੋਇਆ ਸ਼ਿਵਲਿੰਗ ਦੇ ਦਰਸ਼ਨ ਜਿਹੜੇ ਹੈ ਉਹ ਅੱਜ ਦੇ ਦਿਨ ਕਰਾਏ ਜਾਂਦੇ ਨੇ। ਫਿਲਹਾਲ ਮੈਂ ਸ਼ਰਧਾਲੂਆਂ ਨਾਲ ਵੀ ਗੱਲ ਕਰਦਾ ਕਿ ਜਿਹੜਾ ਹੈਗਾ ਮੰਦਰਾਂ ਦੇ ਵਿੱਚ ਆਉਂਦੇ ਨੇ ਉਹ ਬੜੀ ਵੱਡੀ ਸ਼ਰਧਾ ਉਹਨਾਂ ਦੀ ਜਿਹੜੀ ਹੁੰਦੀ ਹੈ। ਸਰ, ਅੱਜ shivratri ਦਾ ਤਿਉਹਾਰ ਹੈ, ਕੀ ਕਹਿਣਾ ਚਾਹੋਗੇ ਸਾਲ ਭਰ ਪੂਰਾ ਤਿਉਹਾਰ ਦੇ ਸਮੇਂ?
ਸੋ ਬਿਲਕੁਲ ਤੁਸੀਂ ਸ਼ਰਧਾਲੂ ਵੀ ਦੇਖ ਰਹੇ ਹੋ, ਬਾਰ-ਬਾਰ ਇਹੀ ਕਹਿ ਰਹੇ ਹੋ ਅੱਜ ਦੇ ਦਿਨ ਜਿਹੜੀਆਂ ਮਨੋਕਾਮਨਾ ਜਿਹੜੀਆਂ ਨੇ ਉਹ ਪੂਰੀਆਂ ਕਰਦੇ ਨੇ ਭਗਵਾਨ ਸ਼ਿਵ ਜਿਹੜੇ ਹੈਗੇ ਨੇ। ਸੋ ਦਰਸ਼ਨ ਵੀ ਕਰਾਉਂਦੇ ਆ ਭੂਤਨਾਥ ਮੰਦਿਰ ਦੇ, ਜਿਹੜਾ ਮਤਲਬ ਜਿਹੜਾ ਢਾਈ ਸੌ ਸਾਲ ਦੇ ਕਰੀਬ ਜਿਹੜਾ ਪੁਰਾਣਾ ਇਹ ਮੰਦਿਰ ਹੈ, ਔਰ ਦਰਸ਼ਨ ਕਰਾਉਣ ਦੀ ਵੀ ਕੋਸ਼ਿਸ਼ ਕਰਦੇ ਆ ਕਿੱਥੇ ਲੋਕ ਜਿਹੜੇ ਨੇ ਜਗ੍ਹਾ ਜਿਹੜੀ ਹੈਗੀ ਹੈ ਜਿੱਥੇ ਦਰਸ਼ਨ ਕਰਨ ਜਿਹੜੇ ਉਹ ਜਾ ਰਹੇ ਨੇ। ਤੇ ਤਸਵੀਰਾਂ ਜਿਹੜੀਆਂ ਹੈਗੀਆਂ ਭੂਤਨਾਥ ਮੰਦਿਰ ਦੀਆਂ ਅਸੀਂ ਦਿਖਾ ਰਹੇ ਹਾਂ, ਜਿੱਥੇ ਬਹੁਤ ਪ੍ਰਾਚੀਨ ਮੰਦਿਰ ਜਿਹੜਾ ਹੈਗਾ ਉਹ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਹੋਰ ਵੀ ਗੱਲਬਾਤ ਕਰਦੇ ਆ। ਸਰ, ਕਿੰਨੇ ਸਾਲ ਤੋਂ ਉਹਦੇ ਸੇਵਾ ਕਰਨੀ ਦਸ ਕਿੱਥੋਂ ਕਿੱਥੋਂ ਲੋਕ ਆਉਂਦੇ ਨੇ? ਦਸ ਸਾਲ ਤੋਂ ਸੇਵਾ ਕਰਦੇ। ਕਿੰਨੇ ਕੁ ਉਹਦੇ ਮਤਲਬ ये आपकी आज के दिन यहाँ पे स्पेशल ड्यूटी लगती है? तो ਇਹਨਾਂ ਸ਼ਰਧਾਲੂ ਵੀ ਜਿਹੜੇ ਹੈਗੇ ਨੇ ਜਿਹੜੇ ਉਹਦੇ ਸਿਕਿਉਰਿਟੀ ਦੇ ਲੋਕ ਤਾਂ ਜੋ ਕਿਸੇ ਤਰ੍ਹਾਂ ਦੀ ਸ਼ਰਾਰਤ ਨਾ ਹੋ ਸਕੇ। ਸੰਗਤ ਜਿਹੜੀ ਹੈਗੀ ਹੈ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਸੰਗਤ ਦੂਰੋਂ ਦੂਰੋਂ ਜਿਹੜੇ ਲੋਕ ਜਿਹੜੇ ਉਹਦੇ ਇਤਿਹਾਸਿਕ ਮੰਦਿਰ ਤੇ ਆਉਂਦੇ ਹਨ। ਜੀ
ਜੀ ਬੇਹੱਦ ਜਿਹੜਾ ਕਿ ਤੁਸੀਂ ਕਿਹਾ ਕਿ ਬੇਹੱਦ ਪ੍ਰਾਚੀਨ ਮੰਦਿਰ ਹੈ ਇਹ, ਢਾਈ ਸੌ ਸਾਲ ਪੁਰਾਣਾ ਮੰਦਿਰ ਹੈ। ਸੋ ਕਿੱਥੋਂ ਕਿੱਥੋਂ ਜਿਹੜੀ ਕਿ ਸੰਗਤਾਂ ਇੱਥੇ ਪਹੁੰਚਦੀਆਂ ਨੇ, ਸ਼ਰਧਾਲੂ ਪਹੁੰਚਦੇ ਨੇ ਇਸ ਮੰਦਿਰ ਦੇ ਵਿੱਚ ਦਰਸ਼ਨ ਕਰਨ ਦੇ ਲਈ, ਖਾਸ ਕਰਕੇ ਅੱਜ ਦੇ ਦਿਨ?
ਜੀ ਬਿਲਕੁਲ, ਅੱਜ ਦੇ ਦਿਨ ਜਿਹੜਾ ਦੱਸਿਆ ਜਾ ਰਿਹਾ ਵੀ ਪੰਜਾਬ, ਹਰਿਆਣਾ, ਦਿੱਲੀ ਹੋਰ ਵੀ ਕਈ ਸਟੇਟਾਂ ਤੋਂ ਜਿਹੜੇ ਹੈਗੇ ਨੇ ਸ਼ਰਧਾਲੂ ਜਿਹੜੇ ਇੱਥੇ ਭੂਤਨਾਥ ਮੰਦਿਰ ਦੇ ਵਿੱਚ ਜਿਹੜਾ ਆਉਂਦੇ ਨੇ, ਜਿਹੜਾ ਢਾਈ ਸੌ ਸਾਲ ਪੁਰਾਣਾ ਇਹ ਮੰਦਿਰ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀਆਂ ਸ਼ਰਧਾਲੂਆਂ ਦੀ ਜਿਹੜੀਆਂ ਕਤਾਰ ਜਿਹੜੀ ਹੈਗੀ ਹੈ ਕਿਲੋਮੀਟਰਾਂ ਦੇ ਹਿਸਾਬ ਤੇ ਜਿਹੜੀ ਹੈ ਕਤਾਰ ਲੱਗੀ ਹੋਈ ਹੈ। ਸਵੇਰ ਰਾਤ ਬਾਰਾਂ ਵਜੇ ਤੋਂ ਜਿਹੜੇ ਸ਼ਰਧਾਲੂ ਹੈ ਇੱਥੇ ਮੱਥਾ ਟੇਕਣ ਲਈ ਆਉਂਦੇ ਨੇ। ਉਸ ਤੋਂ ਬਾਅਦ ਜਿਹੜਾ ਪਟਿਆਲਾ ਦੇ ਵਿੱਚ ਇੱਕ ਬੜੀ ਵੱਡੀ ਸ਼ੋਭਾ ਯਾਤਰਾ ਜਿਹੜੀ ਹੈ ਨਿਕਲਦੀ ਹੈ, ਜਿੱਥੇ ਕਿ ਸਵਰਨ ਪਾਲਕੀ, ਸੋਨੇ ਦੀ ਪਾਲਕੀ ਔਰ ਹੀਰਿਆਂ ਦੇ ਜੜਿਆ ਹੋਇਆ ਸ਼ਿਵਲਿੰਗ ਦੇ ਦਰਸ਼ਨ ਜਿਹੜੇ ਆ ਅੱਜ ਦੇ ਦਿਨ ਸਾਲ ਦੇ ਵਿੱਚ ਸਿਰਫ ਇੱਕ ਦਿਨ ਜਿਹੜਾ ਉਹ ਸ਼ੋਭਾ ਯਾਤਰਾ ਦੇ ਉਹ ਪਾਲਕੀ ਦੇ ਦਰਸ਼ਨ ਕਰਾਏ ਗਏ, ਜਿਸ ਨੂੰ ਦੇਖਣ ਲਈ ਜਿਹੜੇ ਦੂਰ ਦੂਰ ਤੋਂ ਜਿਹੜੇ ਹੈ ਦੇਸ਼ਾਂ ਵਿਦੇਸ਼ਾਂ ਤੋਂ ਵੀ ਜਿਹੜੇ ਲੋਕ ਨੇ ਪਟਿਆਲਾ ਦੇ ਵਿੱਚ shivratri ਦੇਖਣ ਨੂੰ ਆਉਂਦੇ ਨੇ। ਜੀ
ਜੀ ਬਿਲਕੁਲ, ਅੱਜ ਕਿਹਾ ਜਾਂਦਾ ਹੈ ਕਿ ਅੱਜ ਦੇ ਦਿਨ ਸ਼ਿਵ ਜੀ ਦਾ ਮਾਤਾ ਪਾਰਵਤੀ ਦੇ ਨਾਲ ਵਿਆਹ ਹੋਇਆ ਸੀ ਤੇ ਅੱਜ ਦਾ ਦਿਨ ਜਦੋਂ ਆਉਂਦਾ, ਜਦੋਂ ਵੀ ਆਉਂਦਾ ਹੈ ਤਾਂ ਇਸੇ ਪ੍ਰਕਾਰ ਹੀ ਜਿਹੜਾ ਕਿ ਵਿਆਹ ਦੀ ਤਿਆਰੀਆਂ ਕੀਤੀਆਂ ਜਾਂਦੀਆਂ ਨੇ ਤੇ ਵਿਆਹ ਕਰਵਾਇਆ ਜਾਂਦਾ ਹੈ ਸ਼ਿਵ ਜੀ ਦਾ ਮਾਤਾ ਪਾਰਵਤੀ ਦੇ ਨਾਲ, ਤੇ ਜਿਹੜੀ ਸੰਗਤਾਂ ਨੇ ਉਹ ਔਰ ਸ਼ਰਧਾਲੂ ਨੇ ਖੁਸ਼ੀ ਦੇ ਵਿੱਚ ਸਰਾਬੋਰ ਹੋ ਕੇ ਗੁਣਗਾਨ ਕਰਦੇ ਨੇ, ਨੱਚਦੇ ਨੇ, ਟੱਪਦੇ ਨੇ। ਸੋ ਇਸ ਦੀ ਕੀ ਇਸ ਦੇ ਲਈ ਕੀ ਕੁਝ ਤਿਆਰੀਆਂ ਕੀਤੀਆਂ ਗਈਆਂ ਨੇ ਪਟਿਆਲਾ ਦੇ ਵਿੱਚ?
ਜੀ ਬਿਲਕੁਲ, ਮੈਂ ਦੱਸ ਨੂੰ ਪਹਿਲਾਂ ਪਟਿਆਲਾ ਦੀ ਜਿਹੜੀ shivratri ਹੈ ਬਹੁਤ ਜ਼ਿਆਦਾ ਪੂਰੇ ਦੁਨੀਆ ਦੇ ਵਿੱਚ ਫੇਮਸ ਹੈ। ਲਗਾਤਾਰ ਜਿਹੜਾ ਤਿੰਨ ਦਿਨ ਸ਼ੋਭਾ ਯਾਤਰਾ ਜਿਹੜੀ ਹੈ ਉਹਦੇ ਨਿਕਲਦੀ ਹੈ, ਰਾਤ ਨੂੰ ਜਾਗੋ ਔਰ ਪੂਰਾ ਪਟਿਆਲਾ ਇੱਕ ਦੁਲਹਨ ਦੀ ਤਰ੍ਹਾਂ ਜਿਹੜਾ ਹੈਗਾ ਸਜਾਇਆ ਜਾਂਦਾ। ਪੂਰਾ ਕਿਲੋਮੀਟਰ ਦੇ ਹਿਸਾਬ ਤੋਂ ਜਿਹੜੀ ਹੈ ਲੜੀ ਜਿਹੜੀ ਲਾਈਟਿੰਗ ਹੁੰਦੀ ਹੈ, ਇੱਕ ਵੀ ਜਗ੍ਹਾ ਐਸੀ ਖਾਲੀ ਨਹੀਂ ਹੁੰਦੀ ਜਿਹਦੇ ਜਿਹੜੀ ਲਾਈਟਿੰਗ ਨਾ ਹੋਵੇ। ਰਾਤ ਨੂੰ ਵੀ ਅਸੀਂ ਕੋਸ਼ਿਸ਼ ਕਰਾਂਗੇ ਪੂਰਾ ਲਾਈਟਾਂ ਦਿਖਾਉਂਦੇ, ਪੂਰਾ ਦੁਲਹਨ ਦੀ ਤਰ੍ਹਾਂ ਪਟਿਆਲਾ ਸਜਾਇਆ। ਅੱਜ ਦੇ ਦਿਨ ਜਿਹੜਾ ਹੈਗਾ ਪੂਰਾ ਪਟਿਆਲਾ, ਇਹ ਕਹਿ ਸਕਦੇ ਵੀ ਦੇਸ਼ਾਂ ਵਿਦੇਸ਼ਾਂ ਤੋਂ ਜਦੋਂ ਲੋਕ ਆਉਂਦੇ ਨੇ ਪਟਿਆਲਾ ਦੇ ਵਿੱਚ, ਜਦੋਂ ਸ਼ੋਭਾ ਯਾਤਰਾ ਵੀ ਨਿਕਲਦੀ ਹੈ ਉਦੋਂ ਵੀ ਜਿਹੜਾ ਪੈਰ ਰੱਖਣ ਦੀ ਪਟਿਆਲੇ ਸ਼ਹਿਰ ਦੇ ਵਿੱਚ ਜਗ੍ਹਾ ਨਹੀਂ ਹੁੰਦੀ। ਕੋਈ ਪਾਰਕਿੰਗ ਜਿਹੜੀ ਹੈ ਸ਼ਹਿਰ ਤੋਂ ਪੂਰੀ ਬਾਹਰ ਪਾਰਕਿੰਗ ਹੁੰਦੀ ਹੈ, ਸ਼ਹਿਰ ਦੇ ਅੰਦਰ ਕਿਸੇ ਨਾਲ ਵੀ ਪਾਰਕਿੰਗ ਨਹੀਂ ਹੁੰਦੀ। ਜਿੰਨੇ ਵੀ ਦੁਕਾਨਦਾਰ ਪਟਿਆਲਾ ਦੇ ਵਿੱਚ ਹੈਗੇ ਉਹ ਸਾਰੇ ਦੇ ਸਾਰੇ ਸਹਿਯੋਗ ਕਰਦੇ ਨੇ। ਉਸੀ ਦੇ ਵਿੱਚ ਉਹ ਸ਼ੋਭਾ ਯਾਤਰਾ ਵੀ ਸ਼ੁਰੂ ਹੋਏਗੀ, ਜਿਸ ਦੇ ਵਿੱਚ ਕਈ ਅਣਗਿਣਤ ਜਿਹੜੇ ਡੀਜੇ ਹੋਰ ਜਿਹੜੇ ਭਗਤ ਹੈਗੇ ਨੇ, ਜਿਹੜੇ ਵਿਦੇਸ਼ਾਂ ਤੋਂ ਵੀ ਆਉਂਦੇ ਨੇ, ਉਹ ਉਹ ਵੀ ਸ਼ੋਭਾ ਯਾਤਰਾ ਤੇ ਸ਼ਾਮਲ ਹੋਣਗੇ। ਉਹ ਵੀ ਅਸੀਂ ਕੁਝ ਦੇਰ ਬਾਅਦ ਦਰਸ਼ਕਾਂ ਨੂੰ ਆਪਣੇ ਦਿਖਾਵਾਂਗੇ। ਫਿਲਹਾਲ ਜਿਹੜਾ ਪਟਿਆਲੇ ਦਾ ਪ੍ਰਾਚੀਨ ਜਿਹੜਾ ਢਾਈ ਸੌ ਸਾਲ ਪੁਰਾਣਾ ਮੰਦਿਰ ਹੈ, ਉੱਥੋਂ ਅਸੀਂ ਦਿਖਾ ਰਹੇ ਜਿਹੜੇ ਸ਼ਰਧਾਲੂ ਹੈਗੇ ਉਹ ਰਾਤ ਨੂੰ ਵੀ ਆਉਣੇ ਸ਼ੁਰੂ ਹੋ ਗਏ। ਰਾਤ ਬਾਰਾਂ ਵਜੇ ਤੱਕ ਲਗਾਤਾਰ ਜਿਹੜਾ ਇੱਥੇ ਸ਼ਰਧਾਲੂ ਜਿਹੜਾ ਮੱਥਾ ਟੇਕਣ ਆਉਂਦੇ।
ਜੀ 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 ਬਿਲਕੁਲ ਹਰਿੰਦਰ ਜੀ, ਅੱਜ ਜਿਵੇਂ ਕਿ ਰੌਣਕ